ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਹਿਲਗਾਮ ਦੇ ਅੱਤਵਾਦੀ ਹਮਲੇ ਨੇ ਭਾਰਤ ਅਤੇ ਪਾਕਿਸਤਾਨ ਦੇ ਰਿਸ਼ਤਿਆਂ ਤੇ ਮੁਕੰਮਲ ਤੌਰ ਤੇ ਬ੍ਰੇਕ ਲਗਾ ਦਿੱਤੀ। ਵਪਾਰ ਬੰਦ, ਪਾਣੀ ਬੰਦ ਤੇ ਨਾਲ ਹੀ ਕਲਾ ਦੇ ਰਿਸ਼ਤੇ ਵੀ ਖਤਮ। ਇਹਨਾਂ ਖਰਾਬ ਰਿਸ਼ਤਿਆਂ ਕਰਕੇ ਹੀ ਦਲਜੀਤ ਦੁਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਤੇ ਵੀ ਕਾਫੀ ਚਰਚਾ ਹੋਈ ਤੇ ਭਾਰਤ ਵਿੱਚ ਰਿਲੀਜ਼ ਹੋਣ ਤੇ ਇਸ ਤੇ ਪਾਬੰਦੀ ਲਗਾ ਦਿੱਤੀ ਗਈ ਜਾਂ ਇਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਵਿਵਾਦ ਵਧਣ ਤੋਂ ਬਾਅਦ ਬਹੁਤ ਲੋਕ ਇਸ ਦੇ ਵਿੱਚ ਕੁੱਦ ਪਏ ਤੇ ਹਰ ਤਰ੍ਹਾਂ ਦੇ ਬਿਆਨ ਵੀ ਸਾਡੇ ਸਾਹਮਣੇ ਆਏ। ਸਾਡੀ ਆਦਤ ਹੀ ਬਣ ਗਈ ਹੈ ਹਰ ਚੀਜ਼ ਦੇ ਵਿੱਚ ਸਾਜ਼ਿਸ਼ ਦੇਖਣ ਦੀ। ਇੱਥੋਂ ਵੀ ਕੁਝ ਐਵੇਂ ਦਾ ਹੀ ਹੋਇਆ ਸੀ, ਇਸ ਦੇ ਵਿੱਚ ਵੀ ਅਸੀਂ ਸਾਜ਼ਿਸ਼ ਹੀ ਦੇਖੀ। ਸਿੱਖਾਂ ਦੇ ਨਾਲ ਨਫ਼ਰਤ ਹੈ, ਪੱਗ ਵਾਲਾ ਤਰੱਕੀ ਕਰ ਰਿਹਾ ਹੈ, ਇਸ ਕਰਕੇ ਕਿਸੇ ਨੂੰ ਬਰਦਾਸ਼ਤ ਨਹੀਂ ਹੁੰਦਾ। ਬੜਾ ਕੁਝ ਕਿਹਾ ਗਿਆ, ਬੜੇ ਤਰੀਕੇ ਦੇ ਬਿਆਨ ਦਿੱਤੇ ਗਏ, ਸਰਕਾਰ ਨੂੰ ਵੀ ਕੋਸਿਆ ਗਿਆ, ਪਰ ਅਸਲੀਅਤ ਇਹ ਹੈ ਕਿ ਸਰਕਾਰ ਵੱਲੋਂ ਇਸ ਫਿਲਮ ਤੇ ਕੋਈ ਬੈਨ ਨਹੀਂ ਸੀ ਲਗਾਇਆ ਗਿਆ, ਸਰਕਾਰ ਵੱਲੋਂ ਪਾਬੰਦੀ ਨਹੀਂ ਲਗਾਈ ਸੀ, ਬਲਕਿ ਫਿਲਮ ਪ੍ਰੋਡਿਊਸਰਸ ਦੀ ਇੱਕ ਸੰਸਥਾ ਹੈ, ਬੰਬੇ ਦੇ ਫਿਲਮ ਪ੍ਰੋਡਿਊਸਰਸ ਦੀ ਇੱਕ ਐਸੋਸੀਏਸ਼ਨ ਬਣੀ ਹੋਈ ਹੈ, ਜਿਸ ਨੇ ਪਹਿਲਗਾਮ ਹਮਲੇ ਤੋਂ ਬਾਅਦ ਸਾਰੇ ਪਾਕਿਸਤਾਨੀ ਅਦਾਕਾਰਾਂ ਨੂੰ ਭਾਰਤੀ ਫਿਲਮਾਂ ਦੇ ਵਿੱਚ ਕੰਮ ਕਰਨ ਤੋਂ ਰੋਕਣ ਦੇ ਲਈ ਪਾਬੰਦੀ ਲਗਾਈ ਸੀ ਕਿ ਕੋਈ ਵੀ ਪਾਕਿਸਤਾਨੀ ਐਕਟਰਾਂ ਦੀ ਫਿਲਮ ਜਿਹੜੀ ਹੈ ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇਗੀ। ਇਹ ਪਾਬੰਦੀ ਉਹਨਾਂ ਵੱਲੋਂ ਲਗਾਈ ਗਈ ਸੀ ਤੇ ਇਸ ਦਾ ਪਹਿਲਾ ਸ਼ਿਕਾਰ ਇੱਕ ਹਿੰਦੀ ਫਿਲਮ ਹੋਈ ਸੀ ਜਿਸ ਦਾ ਨਾਮ ਸੀ ਅਬੀਰ ਗੁਲਾਲ ਅਤੇ ਇਸ ਦੇ ਵਿੱਚ ਵਾਣੀ ਕਪੂਰ ਤੇ ਫਵਾਦ ਖਾਨ ਇਹ ਦੋਨੋਂ ਲੀਡ ਰੋਲ ਦੇ ਵਿੱਚ ਸੀ, ਇਹਨਾਂ ਨੇ ਕੰਮ ਕੀਤਾ ਸੀ। ਇਸ ਫਿਲਮ ਨੂੰ ਵੀ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ ਸੀ, ਜਦੋਂ ਕਿ ਇਹ ਫਿਲਮ ਇਸ ਹਮਲੇ ਤੋਂ ਪਹਿਲਾਂ ਦੀ ਬਣੀ ਹੋਈ ਸੀ, ਪਰ ਫਿਰ ਵੀ ਇਸ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਸੀ। ਪਰ ਅਸੀਂ ਸਾਰਾ ਕੁਝ ਭੁਲਾ ਕੇ ਬੜੀ ਆਸਾਨੀ ਨਾਲ ਇਹਨਾਂ ਗੱਲਾਂ ਤੋਂ ਦੂਰ ਹੋ ਕੇ ਆਪਣੇ ਕੰਮ ਦੇ ਵਿੱਚ ਲੱਗ ਗਏ, ਸਾਜ਼ਿਸ਼ ਲੱਭਣ ਤੁਰ ਪਏ ਤੇ ਇਸ ਤੇ ਅਸੀਂ ਸਿਆਸਤ ਵੀ ਖੁੱਲ੍ਹ ਕੇ ਕੀਤੀ। ਹੁਣ ਸਾਰੀਆਂ ਨਜ਼ਰਾਂ ਜਿਹੜੀਆਂ ਨੇ ਇੱਕ ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਇੱਕ ਹੋਰ ਪੰਜਾਬੀ ਫਿਲਮ ਚੱਲ ਮੇਰਾ ਪੁੱਤ ਚਾਰ ਦੇ ਉੱਤੇ ਟਿਕੀਆਂ ਹੋਈਆਂ ਨੇ, ਜਿਸ ਦੇ ਵਿੱਚ ਵੀ ਕਈ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ ਹੈ। ਹੁਣ ਸਰਦਾਰ ਜੀ ਤਿੰਨ ਵਿੱਚ ਤਾਂ ਇੱਕ ਪਾਕਿਸਤਾਨੀ ਅਦਾਕਾਰਾ ਹਾਨੀਆ ਆਮੀਰ ਸੀ ਤੇ ਇਸ ਤੇ ਐਡਾ ਵੱਡਾ ਮਸਲਾ ਬਣ ਗਿਆ ਜਾਂ ਬਣਾ ਦਿੱਤਾ ਗਿਆ, ਇੱਥੋਂ ਤੱਕ ਕਿ ਪੰਜਾਬ ਦੇ ਭਾਜਪਾ ਦੇ ਲੀਡਰਾਂ ਨੂੰ ਵੀ ਦਲਜੀਤ ਦੁਸਾਂਝ ਦੀ ਹਮਾਇਤ ਦੇ ਵਿੱਚ ਆਉਣਾ ਪਿਆ, ਉਹਨਾਂ ਨੂੰ ਇਹ ਦਿਖਾਉਣਾ ਪਿਆ ਕਿ ਅਸੀਂ ਦਲਜੀਤ ਦੇ ਨਾਲ ਖੜ੍ਹੇ ਹਾਂ, ਅਸੀਂ ਵੀ ਪੰਜਾਬੀਆਂ ਦੇ ਨਾਲ ਖੜ੍ਹੇ ਹਾਂ।
ਪਰ ਹੁਣ ਚੱਲ ਮੇਰਾ ਪੁੱਤ ਫਿਲਮ ਤਾਂ ਜਾਣੀ ਹੀ ਇਸ ਲਈ ਜਾਂਦੀ ਹੈ ਕਿ ਬਾਰਡਰ ਪਾਰ ਦੇ ਕਲਾਕਾਰਾਂ ਦੇ ਨਾਲ ਸਹਿਯੋਗ ਦੇ ਨਾਲ ਇਹ ਫਿਲਮਾਂ ਦੀ ਸੀਰੀਜ਼ ਬਣੀ ਹੋਈ ਹੈ ਤੇ ਕਈ ਪਾਕਿਸਤਾਨੀ ਕਲਾਕਾਰ ਇਸ ਦੇ ਵਿੱਚ ਕੰਮ ਕਰਦੇ ਰਹੇ ਨੇ, ਸ਼ਾਮਲ ਹੁੰਦੇ ਰਹੇ ਨੇ। ਇਫਤਿਕਾਰ ਠਾਕੁਰ, ਨਸੀਰ ਚੁਨੌਤੀ ਤੇ ਅਕਰਮ ਉਦਾਸ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀਆਂ ਦੇ ਸੰਘਰਸ਼ ਨੂੰ ਬਖੂਬੀ ਨਿਭਾਇਆ ਹੈ। ਪਰ ਇਹ ਵਿਵਾਦ ਹੋਰ ਵੱਡਾ ਇਸ ਲਈ ਵੀ ਹੈ ਕਿਉਂਕਿ ਇਫਤਿਕਾਰ ਠਾਕੁਰ ਨੇ ਦੋ ਮਈ ਨੂੰ ਪਹਿਲਗਾਮ ਹਮਲੇ ਤੋਂ ਬਾਅਦ ਭੜਕਾਊ ਬਿਆਨਬਾਜ਼ੀ ਵੀ ਕੀਤੀ ਸੀ। ਇੱਕ ਟਾਕ ਸ਼ੋਅ ਦੇ ਉੱਤੇ ਉਸਨੇ ਭਾਰਤ ਨੂੰ ਖੁੱਲ੍ਹੀ ਧਮਕੀ ਦਿੱਤੀ ਸੀ ਤੇ ਕਿਹਾ ਸੀ ਕਿ ਜੇ ਤੁਸੀਂ ਹਵਾ ਰਾਹੀਂ ਆਵੋਗੇ ਤਾਂ ਹਵਾ ਦੇ ਵਿੱਚ ਹੀ ਉਡਾ ਦਿਆਂਗੇ, ਜੇ ਸਮੁੰਦਰ ਦੇ ਰਸਤੇ ਆਓਗੇ ਤਾਂ ਪਾਣੀ ਵਿੱਚ ਡੁਬੋ ਦੇਵਾਂਗੇ ਤੇ ਜੇ ਜ਼ਮੀਨ ਦੇ ਰਸਤੇ ਆਓਗੇ ਤਾਂ ਉਸੇ ਜ਼ਮੀਨ ਦੇ ਵਿੱਚ ਤੁਹਾਨੂੰ ਦਫਨ ਕਰ ਦਿਆਂਗੇ। ਇਸ ਤੋਂ ਬਾਅਦ ਪੰਜਾਬੀ ਫਿਲਮੀ ਐਕਟਰਾਂ ਵੱਲੋਂ ਬੜੀਆਂ ਲਾਹਨਤਾਂ ਪਾਈਆਂ ਗਈਆਂ ਸਨ ਤੇ ਪਾਕਿਸਤਾਨੀ ਐਕਟਰਾਂ ਨੂੰ ਪੰਜਾਬੀ ਫਿਲਮਾਂ ਵਿੱਚੋਂ ਬੈਨ ਕਰਨ ਦੀਆਂ ਆਵਾਜ਼ਾਂ ਵੀ ਉੱਠੀਆਂ ਸਨ। ਜਿਵੇਂ ਕਿ ਅਕਸਰ ਹੁੰਦਾ ਹੈ, ਕਈਆਂ ਨੇ ਚੁੱਪ ਵੀ ਧਾਰ ਰੱਖੀ ਸੀ, ਪਰ ਫਿਰ ਵੀ ਰੌਲਾ ਹੌਲੀ-ਹੌਲੀ ਵੱਧਦਾ ਗਿਆ। ਜੂਨ ਮਹੀਨੇ ਦੇ ਵਿੱਚ ਠਾਕੁਰ ਨੇ ਇੱਕ ਹੋਰ ਵੀਡੀਓ ਪਾਈ ਜਿਸ ਨੇ ਗੁੱਸਾ ਹੋਰ ਵਧਾ ਦਿੱਤਾ। ਠਾਕੁਰ ਨੇ ਦਾਅਵਾ ਕੀਤਾ ਸੀ ਕਿ ਸਾਡੇ ਕਰਕੇ ਹੀ ਇਹ ਫਿਲਮਾਂ ਚੱਲਦੀਆਂ ਨੇ, ਇਹਨਾਂ ਨੂੰ ਸਾਨੂੰ ਬਾਈਕਾਟ ਕਰਨ ਦਾ ਕੋਈ ਹੱਕ ਨਹੀਂ ਹੈ, ਇਹ ਤਾਂ ਸਾਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਨੂੰ ਬਾਈਕਾਟ ਕਰੀਏ, ਮਤਲਬ ਅਸੀਂ ਪੰਜਾਬੀ ਫਿਲਮਾਂ ਨੂੰ ਬਾਈਕਾਟ ਕਰੀਏ ਜਿਹੜੀਆਂ ਭਾਰਤੀ ਪੰਜਾਬੀ ਫਿਲਮਾਂ ਬਣਦੀਆਂ ਹਨ। ਮੈਂ ਇਹਨਾਂ ਦੀਆਂ ਸੋਲਾਂ ਫਿਲਮਾਂ ਸਾਈਨ ਕੀਤੀਆਂ ਹਨ ਤੇ ਇਹਨਾਂ ਨੇ ਮੇਰੇ ਉੱਪਰ ਤਿੰਨ ਸੌ ਕਰੋੜ ਰੁਪਇਆ ਲਾਇਆ ਹੋਇਆ ਹੈ। ਸਾਥੋਂ ਬਿਨਾਂ ਇਹਨਾਂ ਨੇ ਨੌ ਫਿਲਮਾਂ ਬਣਾਈਆਂ ਸੀ ਤੇ ਨੌ ਦੀਆਂ ਨੌ ਫਿਲਮਾਂ ਹੀ ਫਲਾਪ ਰਹੀਆਂ, ਇਹ ਵੀ ਠਾਕੁਰ ਵੱਲੋਂ ਕਿਹਾ ਗਿਆ। ਹੁਣ ਰਕੇਸ਼ ਧਵਨ ਜੋ ਪੰਜਾਬੀ ਫਿਲਮ ਨਿਰਮਾਤਾ ਨੇ ਤੇ ਲਿਖਾਰੀ ਹਨ ਤੇ ਇਹਨਾਂ ਨੇ ਹੀ ਚੱਲ ਮੇਰਾ ਪੁੱਤ ਸੀਰੀਜ਼ ਦੀਆਂ ਫਿਲਮਾਂ ਲਿਖੀਆਂ ਹਨ, ਉਹਨਾਂ ਨੇ ਪਲਟਵਾਰ ਕੀਤਾ ਤੇ ਕਿਹਾ ਕਿ ਠਾਕੁਰ, ਤੇਤੋਂ ਤਾਂ ਆਪਣਾ ਘਰ ਨਹੀਂ ਚਲਾਇਆ ਜਾਂਦਾ, ਤੂੰ ਪੰਜਾਬੀ cinema ਜਲਾਉਣ ਦਾ ਦਮ ਕਿਵੇਂ ਭਰਦਾ? ਜਿਹੜੀਆਂ ਫਿਲਮਾਂ ਤੂੰ ਮੇਰੇ ਨਾਲ ਕੀਤੀਆਂ ਨੇ ਸਿਰਫ ਉਹੀ ਚੱਲੀਆਂ ਨੇ, ਬਾਕੀ ਸਾਰੀਆਂ ਫਲਾਪ ਰਹੀਆਂ ਨੇ। ਚੱਲ ਮੇਰਾ ਪੁੱਤ ਨੇ ਤੈਨੂੰ ਦੁਨੀਆ ਦੇ ਵਿੱਚ ਪਛਾਣ ਦਿੱਤੀ ਹੈ। ਤੇ ਧਵਨ ਇਹ ਵੀ ਕਹਿੰਦਾ ਹੈ ਕਿ ਇਹ ਇੱਕ ਫਿਲਮ ਮੇਰੀ ਇਸ ਨਾਲ ਪੂਰੀ ਹੋ ਚੁੱਕੀ ਹੈ ਤੇ ਰਿਲੀਜ਼ ਕਰਨੀ ਪਵੇਗੀ ਕਿਉਂਕਿ ਪ੍ਰੋਡਿਊਸਰ ਦਾ ਬਹੁਤ ਪੈਸਾ ਲੱਗਿਆ ਹੋਇਆ ਹੈ, ਨਹੀਂ ਤਾਂ ਮੈਂ ਕਦੋਂ ਦਾ ਇਸ ਦੇ ਨਾਲ ਨਾਤਾ ਤੋੜ ਦਿੰਦਾ। ਸ਼ਾਇਦ ਉਹ ਚੱਲ ਮੇਰਾ ਪੁੱਤ ਚਾਰ ਦੀ ਗੱਲ ਹੀ ਕਰ ਰਹੇ ਸੀ। ਹੋਰ ਵੀ ਕਈਆਂ ਨੇ ਇਹੀ ਜਜ਼ਬਾਤ ਦੁਹਰਾਏ। ਬਿੰਨੂ ਢਿੱਲੋਂ ਨੇ ਤਾਂ ਮਈ ਦੇ ਵਿੱਚ ਠਾਕੁਰ ਨੂੰ ਦੇਸ਼ ਦਾ ਦੁਸ਼ਮਣ ਕਰਾਰ ਦਿੱਤਾ ਸੀ ਤੇ ਇਹ ਵੀ ਕਿਹਾ ਸੀ ਕਿ ਮੈਂ ਦੁਬਾਰਾ ਇਸ ਦੇ ਨਾਲ ਕਦੇ ਕੰਮ ਨਹੀਂ ਕਰਾਂਗਾ, ਇਸ ਗੱਲ ਦੀ ਉਹਨਾਂ ਨੇ ਸਹੁੰ ਖਾਧੀ ਸੀ। ਗੁਰਪ੍ਰੀਤ ਘੁੱਗੀ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ। ਉਹ ਕਹਿੰਦੇ ਸੀ ਕਲਾਕਾਰਾਂ ਦਾ ਕੰਮ ਤਾਂ ਪੁਲ ਬਣਾਉਣ ਦਾ ਹੁੰਦਾ ਹੈ, ਦੀਵਾਰਾਂ ਬਣਾਉਣ ਦਾ ਨਹੀਂ। ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਬਾਅਦ ਪੰਜਾਬੀ ਫਿਲਮ ਇੰਡਸਟਰੀ ਵਿੱਚ ਕੋਈ ਵੀ ਹੁਣ ਪਾਕਿਸਤਾਨੀ ਐਕਟਰਾਂ ਦੇ ਨਾਲ ਕੰਮ ਕਰੇਗਾ। ਇਸ ਨੇ ਸਿਰਫ ਆਪਣੇ ਲਈ ਹੀ ਨਹੀਂ ਬਲਕਿ ਕਈਆਂ ਹੋਰਾਂ ਲਈ ਵੀ ਦਰਵਾਜ਼ੇ ਬੰਦ ਕਰਨ ਦਾ ਕੰਮ ਕੀਤਾ ਹੈ। ਇਹ ਗੁਰਪ੍ਰੀਤ ਘੁੱਗੀ ਵੱਲੋਂ ਬਿਆਨ ਦਿੱਤਾ ਗਿਆ ਸੀ।
ਹੁਣ ਚੱਲ ਮੇਰਾ ਪੁੱਤ ਚਾਰ ਵਿੱਚ ਠਾਕੁਰ ਚੌਧਰੀ ਸ਼ਮਸ਼ੇਰ ਦਾ ਕਿਰਦਾਰ ਨਿਭਾ ਰਿਹਾ ਹੈ, ਨਸੀਰ ਚੁਣੌਤੀ ਤਰਬੇਜ਼ ਦਾ ਤੇ ਉਦਾਸ ਬੂਟਾ ਖਾਨ ਦਾ। ਅਮਰਿੰਦਰ ਗਿੱਲ ਤੇ ਸਿੰਮੀ ਚਹਿਲ ਮੁੱਖ ਭੂਮਿਕਾ ਦੇ ਵਿੱਚ ਹਨ। ਪੰਜਾਬੀ ਫਿਲਮਾਂ ਦੇ ਵਿੱਚ ਜੋ ਵੀ ਪਾਕਿਸਤਾਨੀ ਐਕਟਰਾਂ ਦੇ ਸੀਨ ਹੁੰਦੇ ਨੇ, ਉਹ ਭਾਰਤ ਜਾਂ ਪਾਕਿਸਤਾਨ ਵਿੱਚ ਸ਼ੂਟ ਨਹੀਂ ਹੁੰਦੇ, ਬਲਕਿ ਵਿਦੇਸ਼ਾਂ ਵਿੱਚ ਸ਼ੂਟ ਕੀਤੇ ਜਾਂਦੇ ਨੇ, ਜਿਵੇਂ ਕਿ ਕੈਨੇਡਾ ਹੋ ਗਿਆ ਜਾਂ ਇੰਗਲੈਂਡ ਹੋ ਗਿਆ। ਪਰ ਹੁਣ ਇਸ ਇੰਤਜ਼ਾਮ ਦੇ ਬਾਵਜੂਦ ਵੀ ਭਵਿੱਖ ਵਿੱਚ ਹੋਰ ਇਸ ਤਰ੍ਹਾਂ ਦੀਆਂ ਆਪਸੀ ਸਹਿਯੋਗ ਨਾਲ ਫਿਲਮਾਂ ਬਣਨਗੀਆਂ, ਇਸ ਤਰ੍ਹਾਂ ਨਹੀਂ ਲੱਗ ਰਿਹਾ। ਜੇ ਬਣੀਆਂ ਵੀ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਇਸ ਤਰੀਕੇ ਨਾਲ ਫਿਲਮਾਂ ਬਣਨਗੀਆਂ। ਭਾਵੇਂ ਸਰਦਾਰ ਜੀ ਤਿੰਨ ਪਾਕਿਸਤਾਨ ਦੇ ਵਿੱਚ ਰਿਲੀਜ਼ ਹੋਈ ਹੈ ਤੇ ਉੱਥੋਂ ਚੰਗਾ ਪੈਸਾ ਕਮਾ ਰਹੀ ਹੈ, ਇਸ ਤਰੀਕੇ ਦੀਆਂ ਖਬਰਾਂ ਵੀ ਆ ਰਹੀਆਂ ਨੇ, ਪਰ ਭਾਰਤ ਵਿੱਚ ਰਿਲੀਜ਼ ਹੋਣ ਤੇ ਹਜੇ ਵੀ ਸਵਾਲੀਆ ਨਿਸ਼ਾਨ ਲੱਗਿਆ ਹੀ ਹੋਇਆ। ਹੁਣ ਚੱਲ ਮੇਰਾ ਪੁੱਤ ਚਾਰ ਦਾ ਕੀ ਹੋਵੇਗਾ, ਕੀ ਭਵਿੱਖ ਰਹੇਗਾ, ਇਹ ਤਾਂ ਇੱਕ ਅਗਸਤ ਨੂੰ ਹੀ ਪਤਾ ਚੱਲੇਗਾ। ਪਰ ਸਵਾਲ ਇਹ ਉੱਠਦਾ ਹੈ ਕਿ ਅਸੀਂ ਪੂਰੀ ਤਰੀਕੇ ਨਾਲ ਜਾਣਕਾਰੀ ਲਏ ਬਿਨਾਂ ਕਿਉਂ ਵਿਵਾਦਾਂ ਦੇ ਵਿੱਚ ਕੁੱਦ ਪੈਂਦੇ ਹਾਂ, ਕਿਉਂ ਅਸੀਂ ਆਪਣੇ ਵੱਲੋਂ ਬਿਆਨਬਾਜ਼ੀਆਂ ਸ਼ੁਰੂ ਕਰ ਦਿੰਦੇ ਹਾਂ। ਚਲੋ ਸੋਸ਼ਲ ਮੀਡੀਆ ਤੇ ਮੇਰੇ ਵਰਗੇ ਵਿਹਲੇ ਤਾਂ ਕਮੈਂਟ ਕਰਦੇ ਹੋਣਗੇ, ਇਹ ਤਾਂ ਸੁਣਿਆ ਹੈ, ਪਰ ਕਈ ਜ਼ਿੰਮੇਦਾਰ ਲੋਕ ਵੀ ਜਿਹੜੇ ਕਿਸੇ ਨਾ ਕਿਸੇ ਜ਼ਿੰਮੇਦਾਰ ਸੰਸਥਾਵਾਂ ਦੇ ਵਿੱਚ ਬੈਠੇ ਨੇ, ਉਹ ਵੀ ਇਹਨਾਂ ਵਿਵਾਦਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਤੇ ਉਹਨਾਂ ਵੱਲੋਂ ਵੀ ਇਸੇ ਤਰੀਕੇ ਦੇ ਬਿਆਨ ਦਿੱਤੇ ਜਾਂਦੇ ਨੇ। ਉਦੋਂ ਗੱਲ ਸਮਝ ਦੇ ਵਿੱਚ ਨਹੀਂ ਆਉਂਦੀ। ਐਸ ਜੀ ਪੀ ਸੀ ਦਾ ਕੰਮ ਗੁਰਦੁਆਰਿਆਂ ਦੀ ਸਾਂਭ ਸੰਭਾਲ ਕਰਨਾ ਹੈ, ਉਹਨਾਂ ਦਾ ਫਿਲਮਾਂ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਗੁਰਚਰਨ ਗਰੇਵਾਲ ਵੱਲੋਂ ਵੀ ਇਸ ਵਿਵਾਦ ਦੇ ਵਿੱਚ ਸ਼ਾਮਲ ਹੋ ਕੇ ਦਲਜੀਤ ਦੁਸਾਂਝ ਦਾ ਹੱਕ ਪੂਰਦਿਆਂ ਉਹੀ ਗੱਲਾਂ ਕੀਤੀਆਂ ਗਈਆਂ ਕਿ ਸਿੱਖਾਂ ਦੇ ਖਿਲਾਫ ਸਾਜ਼ਿਸ਼ ਹੋ ਰਹੀ ਹੈ ਜੀ, ਪੱਗ ਵਾਲੇ ਬੰਦੇ ਦਾ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਜੇ ਕੋਈ ਤਰੱਕੀ ਕਰਦਾ ਹੈ। ਢੱਡਰੀਆਂ ਵਾਲੇ ਸਾਧ ਵੱਲੋਂ ਵੀ ਇਹੀ ਤਰ੍ਹਾਂ ਦਾ ਬਿਆਨ ਦਿੱਤਾ ਗਿਆ ਕਿ ਪੱਗ ਵਾਲਾ ਜੇ ਕੋਈ ਤਰੱਕੀ ਕਰਦਾ ਹੈ ਤਾਂ ਉਹ ਲੋਕਾਂ ਤੋਂ ਦੇਖਿਆ ਨਹੀਂ ਜਾਂਦਾ, ਇਸ ਲਈ ਇਹਨਾਂ ਖਿਲਾਫ ਸਾਜ਼ਿਸ਼ਾਂ ਘੜੀਆਂ ਜਾਂਦੀਆਂ ਨੇ। ਜਦੋਂ ਕਿ ਇਹਨਾਂ ਨੂੰ ਬਿਲਕੁਲ ਨਹੀਂ ਪਤਾ ਕਿ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕੀਤਾ ਗਿਆ। ਇਹ ਫਿਲਮ ਪ੍ਰੋਡਿਊਸਰਾਂ ਵੱਲੋਂ ਪਾਬੰਦੀ ਲਗਾਈ ਗਈ ਹੈ ਤੇ ਜਿਹੜੀ ਪਹਿਲੀ ਫਿਲਮ ਬੈਨ ਕੀਤੀ ਗਈ ਸੀ ਇਸ ਦੇ ਵਿੱਚ, ਇਸ ਦੇ ਚੱਕਰ ਦੇ ਚੱਲਦਿਆਂ, ਉਹ ਇੱਕ ਹਿੰਦੀ ਫਿਲਮ ਸੀ ਤੇ ਉਸ ਦੇ ਵਿੱਚ ਵਾਣੀ ਕਪੂਰ, ਕਪੂਰ ਵੀ ਸ਼ਾਇਦ ਪੰਜਾਬੀ ਹੁੰਦੇ ਨੇ, ਉਹ ਮੇਨ ਲੀਡ ਦੇ ਵਿੱਚ ਸੀ। ਉਦੋਂ ਕਿਸੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਗਿਆ, ਕੋਈ ਸਾਜ਼ਿਸ਼ ਨਹੀਂ ਕਿਸੇ ਨੂੰ ਦਿਸੀ, ਚੁੱਪ ਕਰਕੇ ਉਹ ਫਿਲਮ ਬੈਨ ਹੋ ਗਈ। ਉਹ ਫਿਲਮ ਵੀ ਇਸ ਹਮਲੇ ਤੋਂ ਪਹਿਲਾਂ ਦੀ ਬਣੀ ਹੋਈ ਸੀ, ਉਹਦੀ ਸਾਰੀ ਸ਼ੂਟਿੰਗ ਪਹਿਲਾਂ ਹੋਈ ਹੋਈ ਸੀ, ਪਰ ਫਿਰ ਵੀ ਕਿਸੇ ਪ੍ਰੋਡਿਊਸਰ ਨੇ ਕੋਈ ਰੌਲਾ ਨਹੀਂ ਪਾਇਆ। ਉਸ ਫਿਲਮ ਤੇ ਵੀ ਕਰੋੜਾਂ ਰੁਪਏ ਲੱਗੇ ਹੋਏ ਸੀ, ਲੇਕਿਨ ਕੋਈ controversy ਨਹੀਂ ਹੋਈ, ਕੋਈ ਵਿਵਾਦ ਨਹੀਂ ਹੋਇਆ, ਕੋਈ ਚਰਚਾ ਨਹੀਂ ਹੋਈ, ਫਿਲਮ ਬੈਨ ਹੋ ਗਈ, ਗੱਲ ਖਤਮ ਹੋ ਗਈ। ਲੇਕਿਨ ਅਸੀਂ ਜਦੋਂ ਇਹ ਫਿਲਮ ਸਰਦਾਰ ਜੀ ਤਿੰਨ ਇਸੇ ਕਾਰਨਾਂ ਕਰਕੇ ਭਾਰਤ ਦੇ ਵਿੱਚ ਰਿਲੀਜ਼ ਹੋਣ ਤੋਂ ਇਸ ਨੂੰ ਮਨ੍ਹਾ ਕੀਤਾ ਗਿਆ, ਤਾਂ ਅਸੀਂ ਉਸ ਨੂੰ ਐਡਾ ਵੱਡਾ ਵਿਵਾਦ ਦਾ ਰੂਪ ਦੇ ਦਿੱਤਾ ਜਿਸ ਦਾ ਕੋਈ ਹੱਦ ਹੀ ਨਹੀਂ।
ਔਰ ਇਹ ਪਹਿਲੀ ਵਾਰ ਨਹੀਂ ਹੋਇਆ ਹੈ, ਐਸਜੀਪੀਸੀ ਵੱਲੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਬਿਆਨ ਦਿੱਤੇ ਜਾਂਦੇ ਨੇ। ਜਿਵੇਂ ਕਿ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਚੱਲ ਰਹੀ ਸੀ ਤੇ ਭਾਰਤੀ ਸੈਨਾ ਵੱਲੋਂ ਇੱਕ ਬਿਆਨ ਆਇਆ ਸੀ ਕਿ ਹਰਮੰਦਰ ਸਾਹਿਬ ਤੇ ਵੀ ਮਿਸਾਈਲਾਂ ਦਾ ਨਿਸ਼ਾਨਾ ਹੋ ਸਕਦਾ ਸੀ ਤੇ ਅਸੀਂ ਉਸ ਨੂੰ ਬਚਾਉਣ ਦੇ ਲਈ ਐਂਟੀ ਏਅਰਕ੍ਰਾਫਟ ਗਨਸ ਵਗੈਰਾ ਇਸਤੇਮਾਲ ਕੀਤੀਆਂ, ਤਾਂ ਐਸਜੀਪੀਸੀ ਵੱਲੋਂ ਸਭ ਤੋਂ ਪਹਿਲਾ ਬਿਆਨ ਇਹੀ ਆਇਆ ਸੀ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੁੰਦਾ, ਅਸੀਂ ਇਹ ਸੋਚ ਹੀ ਨਹੀਂ ਸਕਦੇ ਕਿ ਪਾਕਿਸਤਾਨ ਹਰਮੰਦਰ ਸਾਹਿਬ ਤੇ ਨਿਸ਼ਾਨਾ ਬਣਾ ਸਕਦਾ ਹੈ, ਅਸੀਂ ਇਸ ਗੱਲ ਤੇ ਯਕੀਨ ਨਹੀਂ ਕਰਦੇ। ਜਦੋਂ ਕਿ ਉਹਨਾਂ ਦਾ ਜਵਾਬ ਇਹ ਹੋਣਾ ਚਾਹੀਦਾ ਸੀ ਕਿ ਇਹ ਫੌਜੀ ਮਸਲੇ ਨੇ, ਇਸ ਦੇ ਬਾਰੇ ਫੌਜ ਹੀ ਬਿਹਤਰ ਦੱਸ ਸਕਦੀ ਹੈ ਕਿ ਕਿਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਜਾਂ ਨਹੀਂ ਬਣਾਇਆ ਗਿਆ ਸੀ। ਲੇਕਿਨ ਉਹਨਾਂ ਵੱਲੋਂ ਖੁੱਲ੍ਹ ਕੇ ਪਾਕਿਸਤਾਨ ਦੀ ਹਮਾਇਤ ਕੀਤੀ ਗਈ ਔਰ ਇਹ ਕਿਹਾ ਗਿਆ ਕਿ ਪਾਕਿਸਤਾਨ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਉਣ ਦਾ ਸੋਚ ਵੀ ਨਹੀਂ ਸਕਦਾ, ਜਦੋਂ ਕਿ ਪੁੰਛ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਪਾਕਿਸਤਾਨ ਦੀ ਗੋਲਾਬਾਰੀ ਦੇ ਵਿੱਚ ਨਸ਼ਟ ਹੋਇਆ ਸੀ, ਇਹ ਸਾਰਿਆਂ ਨੂੰ ਪਤਾ। ਪਰ ਫਿਰ ਵੀ ਇਹੋ ਜਿਹੀ ਬਿਆਨਬਾਜ਼ੀ ਕੀਤੀ ਜਾਂਦੀ ਤੇ ਫਿਰ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨ ਤੋਂ ਬਾਅਦ ਅਸੀਂ ਇਹ ਵੀ ਸਵਾਲ ਚੱਕਦੇ ਹਾਂ ਕਿ ਸਾਨੂੰ ਦੇਸ਼ ਧਰੋਹੀ ਕਿਉਂ ਕਿਹਾ ਜਾਂਦਾ ਹੈ, ਅਸੀਂ ਤਾਂ ਬਹੁਤ ਵੱਡੇ ਦੇਸ਼ ਭਗਤ। ਜਦੋਂ ਤੁਸੀਂ ਇਹ ਬੇਲੋੜੀਆਂ ਗੱਲਾਂ ਕਰੋਗੇ, ਇਹ ਬੇਲੋੜੀ ਬਿਆਨਬਾਜ਼ੀ ਕਰੋਗੇ, ਹਰ ਗੱਲ ਤੇ ਪਾਕਿਸਤਾਨ ਦਾ ਪੱਖ ਪੂਰਨ ਦੀ ਕੋਸ਼ਿਸ਼ ਕਰੋਗੇ, ਤਾਂ ਫਿਰ ਤੁਹਾਨੂੰ ਮੀਡੀਆ ਕੀ ਦਿਖਾਏਗਾ? ਉਹ ਉਹੀ ਦਿਖਾਏਗਾ ਜੋ ਬਿਆਨ ਤੁਸੀਂ ਦੇ ਰਹੇ ਹੋ। ਤੇ ਫਿਰ ਅਸੀਂ ਉਸ ਦੇ ਉੱਤੇ ਇਤਰਾਜ਼ ਕਰਦੇ ਹਾਂ, ਇਹ ਕਹਿੰਦੇ ਹਾਂ ਕਿ ਗੋਦੀ ਮੀਡੀਆ ਜਾਣਬੁੱਝ ਕੇ ਸਾਡੀ ਇਮੇਜ ਖਰਾਬ ਕਰ ਰਿਹਾ ਹੈ, ਜਦਕਿ ਬਿਆਨ ਅਸੀਂ ਖੁਦ ਦਿੰਦੇ ਹਾਂ। ਪਿੱਛੇ ਜਿਹੇ ਇੱਕ ਹੋਰ ਵੀ ਨਵਾਂ ਸ਼ਗੂਫਾ ਚੱਲ ਰਿਹਾ ਸੀ ਕਿ ਅਸੀਂ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ ਕਿਉਂਕਿ ਉੱਥੇ ਤਾਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਹੈ, ਜਨਮ ਸਥਾਨ ਹੈ, ਸਾਡੇ ਲਈ ਉਹ ਪਵਿੱਤਰ ਜਗ੍ਹਾ। ਕੋਈ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਪਾਕਿਸਤਾਨ ਨੂੰ ਮਾੜਾ ਕਹੋ, ਗੱਲ ਸਿਰਫ ਉੱਥੇ ਦੇ ਜਿਹੜੇ ਲੋਕ ਨੇ, ਉੱਥੋਂ ਦੀ ਫੌਜ ਹੈ ਜਾਂ ਉੱਥੋਂ ਦੇ ਸੱਤਾਧਾਰੀ ਜੋ ਲੋਕ ਨੇ, ਉਹ ਜੋ ਕੁਝ ਕਰ ਰਹੇ ਨੇ, ਜੇ ਉਹ ਮਾੜਾ ਕਰ ਰਹੇ ਨੇ ਤਾਂ ਸਿਰਫ ਉਸ ਨੂੰ ਨਿੰਦਣ ਦੀ ਗੱਲ ਹੋ ਰਹੀ ਹੈ, ਉਹਨਾਂ ਨੂੰ ਮਾੜਾ ਕਹਿਣ ਦੀ ਗੱਲ ਨਹੀਂ ਹੋ ਰਹੀ ਕਿ ਬਿਨਾਂ ਮਤਲਬ ਤੋਂ ਉਹਨਾਂ ਨੂੰ ਮਾੜਾ ਕਹਿ ਦਿਓ। ਇਹ ਵੀ ਬਹੁਤ ਵਾਰ ਦੇਖਿਆ ਗਿਆ ਹੈ ਕਿ ਪਾਕਿਸਤਾਨ ਦੇ ਵਿੱਚ ਜੋ ਮਾਈਨੋਰਿਟੀਜ਼ ਨੇ, ਖਾਸ ਕਰਕੇ ਜਿਹੜੇ ਸਿੱਖ ਉੱਥੇ ਵਸਦੇ ਨੇ, ਉਹਨਾਂ ਨਾਲ ਬਹੁਤ ਵਾਰ ਧੱਕਾ ਵੀ ਹੁੰਦਾ ਹੈ। ਕਈ ਵਾਰ ਉੱਥੋਂ ਦੀਆਂ ਕੁੜੀਆਂ ਦਾ ਜ਼ਬਰਦਸਤੀ ਵਿਆਹ ਕਰਨ ਦੀਆਂ ਖਬਰਾਂ ਵੀ ਆਉਂਦੀਆਂ ਨੇ, ਪਰ ਫਿਰ ਵੀ ਅਸੀਂ ਸਾਰਾ ਕੁਝ ਭੁੱਲ ਕੇ ਸਿਰਫ ਇਸ ਤਰ੍ਹਾਂ ਦੇ ਬਿਆਨ ਦਿੰਦੇ ਹਾਂ। ਉਹਦੇ ਪਿੱਛੇ ਕੀ ਸਿਆਸਤ ਹੈ, ਕੀ ਉਹਦਾ ਫਾਇਦਾ ਹੁੰਦਾ ਹੈ, ਇਹ ਐਸਜੀਪੀਸੀ ਹੀ ਜਾਣਦੀ ਹੈ, ਪਰ ਇਹ ਬਿਆਨ ਦਿੱਤੇ ਜਾਂਦੇ। ਹਰ ਵਾਰ ਅਸੀਂ ਬਿਨਾਂ ਸੋਚੇ ਸਮਝੇ, ਬਿਨਾਂ ਪੂਰੀ ਜਾਣਕਾਰੀ ਦੇ ਕਿਸੇ ਨਾ ਕਿਸੇ ਵਿਵਾਦ 'ਚ ਕੁੱਦ ਕੇ ਉਸ ਨੂੰ ਸਿੱਖਾਂ ਦੇ ਵਿਰੁੱਧ ਸਾਜ਼ਿਸ਼ ਹੋ ਰਹੀ ਹੈ ਉਸ ਦਾ ਰੂਪ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਉਸ ਦੇ ਨਾਲ ਅਸੀਂ ਇੱਕ ਬਹੁਤ ਵੱਡਾ ਇੱਕ ਸੈਕਸ਼ਨ ਹੈ ਜਿਸ ਨੂੰ ਇਸ ਤਰੀਕੇ ਦੀ ਭਾਵਨਾ ਉਹਨਾਂ ਦੇ ਦਿਮਾਗ ਦੇ ਵਿੱਚ ਬਿਠਾ ਦਿੱਤੀ ਹੈ ਕਿ ਹਾਂਜੀ, ਤੁਹਾਡੇ ਨਾਲ ਧੱਕਾ ਹਮੇਸ਼ਾ ਹੁੰਦਾ ਹੈ, ਤੁਹਾਡੇ ਨਾਲ ਹੀ ਧੱਕਾ ਹੁੰਦਾ ਹੈ, ਜਾਣਬੁੱਝ ਕੇ ਤੁਹਾਡੇ ਨਾਲ ਧੱਕਾ ਕੀਤਾ ਜਾਂਦਾ ਹੈ। ਉਹਨਾਂ ਦੇ ਮਨ ਦੇ ਵਿੱਚ ਇੱਕ ਤਰ੍ਹਾਂ ਦੀ ਨਫ਼ਰਤ ਦੇ ਨਫ਼ਰਤ ਦੇ ਬੀਜ ਅਸੀਂ ਬੋ ਦਿੱਤੇ ਨੇ। ਹਰ ਗੱਲ ਦੇ ਵਿੱਚ ਉਹਨਾਂ ਨੂੰ ਅਸੀਂ ਹੋਰ ਪਾਣੀ ਦੇ ਕੇ ਅੱਗੇ ਵਧਾ ਰਹੇ ਹਾਂ, ਜਦਕਿ ਉਸ ਦੀ ਲੋੜ ਵੀ ਨਹੀਂ ਹੁੰਦੀ।
ਹੁਣ ਜਿਹੜੀ ਇਹ ਫਿਲਮ ਆ ਰਹੀ ਹੈ ਚੱਲ ਮੇਰਾ ਪੁੱਤ, ਕੀ ਇਸ ਦੇ ਉੱਤੇ ਵੀ ਉਸੇ ਤਰੀਕੇ ਨਾਲ ਸਪੋਰਟ ਕੀਤੀ ਜਾਵੇਗੀ ਜਾਂ ਇਹ ਕਿਹਾ ਜਾਏਗਾ ਕਿ ਅਮਰਿੰਦਰ ਗਿੱਲ ਦੇ ਤਾਂ ਵਾਲ ਕੱਟੇ ਹੋਏ ਨੇ ਜੀ, ਉਹ ਸਿੱਖ ਨਹੀਂ ਹੈ, ਉਹ ਪੱਗ ਨਹੀਂ ਬੰਨ੍ਹਦਾ, ਇਸ ਕਰਕੇ ਉਹਦੀ ਫਿਲਮ ਬੈਨ ਕਰ ਦਿਓ, ਕੋਈ ਗੱਲ ਨਹੀਂ। ਜਾਂ ਫਿਰ ਅਸੀਂ ਉਸ ਟਾਈਮ ਇਹ ਯਾਦ ਕਰਾਂਗੇ ਕਿ ਜਿਹੜਾ ਠਾਕੁਰ ਵੱਲੋਂ ਬਿਆਨ ਦਿੱਤੇ ਗਏ ਸੀ ਉਹ ਕੀ ਸੀ, ਪਰ ਇਸ ਫਿਲਮ ਦੇ ਵਿੱਚ ਅਸੀਂ ਬਿਲਕੁਲ ਭੁਲਾ ਦਿੱਤਾ। ਇੱਕ ਮਹੀਨੇ ਦੇ ਅੰਦਰ ਅੰਦਰ ਹੀ ਸਾਰੇ ਬਿਆਨ ਉਹ ਭੁਲਾ ਦਿੱਤੇ ਗਏ। ਉਹ ਗੱਲਾਂ ਜੋ ਕਿ ਪੰਜਾਬੀ ਫਿਲਮ ਇੰਡਸਟਰੀ ਵੱਲੋਂ ਕੀਤੀਆਂ ਗਈਆਂ ਸੀ ਕਿ ਸਾਨੂੰ ਇਹਨਾਂ ਨਾਲ ਕੰਮ ਨਹੀਂ ਕਰਨਾ ਚਾਹੀਦਾ, ਇਹਨਾਂ ਤੇ ਬੈਨ ਲਗਾ ਦੇਣਾ ਚਾਹੀਦਾ ਹੈ, ਉਹ ਸਾਰੀਆਂ ਭੁਲਾ ਦਿੱਤੀਆਂ। ਤੇ ਇਹੀ ਪੰਜਾਬੀ ਫਿਲਮ ਦੇ ਜਿਹੜੇ ਲੋਕ ਨੇ, ਜਿਹੜੇ ਉਸ ਸਮੇਂ ਕੁਛ ਹੋਰ ਬੋਲ ਰਹੇ ਸੀ, ਇੱਕ ਮਹੀਨਾ ਪਹਿਲਾਂ ਹੀ ਉਹਨਾਂ ਵੱਲੋਂ ਦੁਸਾਂਝ ਦੀ ਸਪੋਰਟ ਦੇ ਵਿੱਚ ਇਹ ਗੱਲਾਂ ਕੀਤੀਆਂ ਗਈਆਂ ਕਿ ਫਿਲਮ ਤੇ ਪੈਸਾ ਬਹੁਤ ਲੱਗਿਆ ਹੈ, ਸ਼ੂਟਿੰਗ ਪਹਿਲਾਂ ਹੋਈ ਹੈ, ਉਹੀ ਸਾਰੀਆਂ ਗੱਲਾਂ ਦੁਹਰਾਈਆਂ ਗਈਆਂ। ਸਾਡੀ ਯਾਦਾਸ਼ਤ ਇੰਨੀ ਕਮਜ਼ੋਰ ਹੈ ਕਿ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਸਭ ਕੁਝ ਭੁੱਲ ਜਾਂਦੇ ਹਾਂ ਤੇ ਜੋ ਇੱਕ ਹਵਾ ਚੱਲ ਰਹੀ ਹੁੰਦੀ ਹੈ ਉਸੇ ਹਵਾ ਦੇ ਵਿੱਚ, ਉਸੇ ਭੀੜ ਦੇ ਵਿੱਚ ਸ਼ਾਮਲ ਹੋ ਜਾਂਦੇ ਹਾਂ। ਲੋੜ ਹੈ ਸਹੀ ਜਾਣਕਾਰੀ ਲੈਣ ਦੀ, ਫਿਰ ਜਾਣਕਾਰੀ ਲੈਣ ਤੋਂ ਬਾਅਦ ਉਸ ਦੇ ਉੱਤੇ ਰਿਐਕਟ ਕਰਨ ਦੀ ਜਾਂ ਉਸ ਦੇ ਉੱਤੇ ਕੋਈ ਵੀ ਬਿਆਨ ਦੇਣ ਦੀ, ਪਰ ਅਜਿਹਾ ਨਹੀਂ ਹੁੰਦਾ। ਅਕਸਰ ਅਸੀਂ ਤੱਥਾਂ ਤੋਂ ਪਰੇ ਹੋਰ ਹੀ ਸਾਜ਼ਿਸ਼ਾਂ ਦੀਆਂ ਗੱਲਾਂ ਦੇ ਵਿੱਚ ਵਗਣ ਦੇ ਵਿੱਚ, ਵੇਗ ਦੇ ਵਿੱਚ ਵਹਿ ਜਾਂਦੇ ਹਾਂ ਤੇ ਸਾਰੇ ਲੋਕ ਉਹੀ ਨੈਰੇਟਿਵ ਦਾ ਹਿੱਸਾ ਬਣ ਜਾਂਦੇ ਹਾਂ, ਜਿਸ ਨਾਲ ਸਾਡੀ ਕੌਮ ਦਾ ਤੇ ਸਾਡਾ ਨੁਕਸਾਨ ਹੁੰਦਾ ਹੈ ਔਰ ਇਸ ਤੋਂ ਬਚਣ ਦੀ ਲੋੜ ਹੈ। ਉਮੀਦ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਵੱਡਾ ਸ਼ਖਸ ਜਾਂ ਕੋਈ ਵੱਡੀ ਹਸਤੀ ਜਦੋਂ ਵੀ ਕੋਈ ਬਿਆਨ ਦਿੰਦੀ ਹੈ ਤਾਂ ਪਹਿਲਾਂ ਉਹ ਉਸ ਮੁੱਦੇ ਨੂੰ ਸਮਝਣ ਦੀ ਕੋਸ਼ਿਸ਼ ਕਰੇ, ਉਸ ਦੇ ਸਹੀ ਤੱਥਾਂ ਨੂੰ ਦੀ ਜਾਣਕਾਰੀ ਪਹਿਲਾਂ ਹਾਸਲ ਕਰੇ ਤੇ ਉਸ ਤੋਂ ਬਾਅਦ ਹੀ ਕੋਈ ਬਿਆਨ ਦੇਵੇ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਸੁਨੇਹਾ ਜਾਵੇ ਉਹ ਸਹੀ ਸੁਨੇਹਾ ਜਾਵੇ, ਲੋਕਾਂ ਦੇ ਵਿੱਚ ਕਿਸੇ ਵੀ ਤਰੀਕੇ ਦਾ ਨੈਗੇਟਿਵ ਜਾਂ ਗਲਤ ਸੁਨੇਹਾ ਨਾ ਜਾਵੇ। ਇਸ ਚੀਜ਼ ਤੋਂ ਬਚਣ ਦੀ ਲੋੜ ਹੈ ਤੇ ਉਮੀਦ ਕਰਦੇ ਹਾਂ ਕਿ ਇਸ ਤੋਂ ਅੱਗੇ ਬਚਿਆ ਵੀ ਜਾਏਗਾ। ਇਸੇ ਦੇ ਨਾਲ ਹੀ ਤੁਹਾਡੇ ਕੋਲੋਂ ਵਿਦਾ ਲੈਂਦੇ ਹਾਂ। ਧੰਨਵਾਦ।